ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਪੱਚੀ ਅਪ੍ਰੈਲ ਹੈ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਦੂਸਰੀ ਬਰਸੀ ਹੈ। ਇਸ ਬਰਸੀ ਮੌਕੇ akali dal ਦੇ ਵੱਡੇ ਆਗੂ ਜਿਹੜੇ ਆ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਕੱਤਰਿਤ ਹੁੰਦੇ ਆ। ਉੱਥੇ ਹੀ ਜਥੇਦਾਰ ਸਾਹਿਬਾਨ ਵੱਖ-ਵੱਖ ਤਖਤਾਂ ਤੋਂ ਵੀ ਜਿਹੜੇ ਆ ਉਹ ਆਪਣੀ ਹਾਜ਼ਰੀ ਲਗਵਾਉਂਦੇ ਆ। SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਪਹੁੰਚਦੇ ਆ। ਆਪੋ ਆਪਣੇ ਮੁਤਾਬਕ ਉਹ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਸ਼ਰਧਾਂਜਲੀ ਦਿੰਦੇ ਆ। ਪਰ ਸਵਾਲ ਇਹ ਹੈ ਵੀ ਜਿੱਥੇ ਪ੍ਰਕਾਸ਼ ਸਿੰਘ ਬਾਦਲ ਦੀਆਂ ਤਾਰੀਫਾਂ ਦੇ ਪੁੱਲ ਬੰਨੇ ਜਾਂਦੇ ਆ, ਕਸੀਦੇ ਕੱਢੇ ਜਾਂਦੇ ਆ ਵੀ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆ ਇਹ ਦੂਰਅੰਦੇਸ਼ੀ ਲੀਡਰ ਸੀਗੇ, ਇਹ ਕਦੇ ਵੀ ਪਾਰਟੀ ਦੇ ਵਿੱਚ ਮਨਮੁਟਾਵ ਪੈਦਾ ਨਹੀਂ ਹੋਣ ਦਿੰਦੇ ਸੀਗੇ, ਕਦੀ ਵੀ ਕਿਸੇ ਨੂੰ ਨਾਰਾਜ਼ ਨਹੀਂ ਹੋਣ ਦਿੰਦੇ ਸੀਗੇ, ਉੱਥੇ ਹੀ ਅੱਜ ਸੁਖਬੀਰ ਬਾਦਲ ਵਾਸਤੇ ਇੱਕ ਚੁਣੌਤੀ ਬਣੀ ਹੋਈ ਹੈ। ਚੁਣੌਤੀ ਇਹ ਹੈ ਵੀ ਸੁਖਬੀਰ ਬਾਦਲ ਹੁਣਾਂ ਨੇ ਆਪਣੀ ਭਰਤੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀ ਦੋ ਦਸੰਬਰ ਨੂੰ, ਛੇ ਮਹੀਨੇ ਤੇ ਭਰਤੀ ਕਰਨੀ ਸੀ, ਇਹਨਾਂ ਨੇ ਇੱਕ ਮਹੀਨੇ 'ਚੋਂ ਭਰਤੀ ਕਰਕੇ ਮੁਕੰਮਲ ਵੀ ਕਰ ਲਈ ਤੇ ਮੁੜ ਕੇ ਆਪ ਪ੍ਰਧਾਨ ਵੀ ਬਣ ਗਏ। ਸਮਾਨ ਅੰਤਰ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਹਨਾਂ ਨੇ ਹਜੇ ਆਪਣੀ ਭਰਤੀ ਦੋ ਜੂਨ ਤੱਕ ਚਲਾਉਣੀ ਹੈ। ਉਹ ਤੋਂ ਬਾਅਦ ਡੈਲੀਗੇਸ਼ਨਾਂ ਦੀ ਚੋਣ ਹੋਣੀ ਹੈ ਤੇ ਮੁੜ ਕੇ ਸੁਭਾਵਿਕ ਜਿਹੀ ਗੱਲ ਹੈ ਵੀ ਨਵੇਂ ਪ੍ਰਧਾਨ ਦੀ ਚੋਣ ਹੋਏਗੀ, ਇੱਕ ਕਨਫਲਿਕਟ ਦੇਖਣ ਨੂੰ ਮਿਲੇਗਾ। ਹੁਣ ਜਦੋਂ ਇੱਕ ਕਨਫਲਿਕਟ ਪੈਦਾ ਹੋਣ ਦੀਆਂ ਸੰਭਾਵਨਾਵਾਂ ਨੇ, ਜਿੱਥੇ ਅੱਜ ਪ੍ਰਕਾਸ਼ ਸਿੰਘ ਬਾਦਲ ਨੂੰ ਹਰ ਲੀਡਰ ਯਾਦ ਕਰ ਰਿਹਾ, ਉਹਨਾਂ ਦੀਆਂ ਤਾਰੀਫਾਂ ਦੇ ਪੁੱਲ ਬੰਨ੍ਹ ਰਿਹਾ, ਤੇ ਕੀ ਸੁਖਬੀਰ ਬਾਦਲ ਦੋ ਜੂਨ ਤੋਂ ਬਾਅਦ ਇਸ ਮੁਸੀਬਤ ਨੂੰ ਹੱਲ ਕਰਨ ਦੇ ਵਿੱਚ ਕਾਮਯਾਬ ਹੋ ਜਾਣਗੇ? ਇੱਕ ਸਵਾਲ। ਦੂਸਰਾ ਸਵਾਲ ਡੱਲਾ ਸਾਹਿਬ ਇਹ ਹੈ ਬਈ ਇੱਕ ਗੁਰਸਿੱਖ ਨੇ ਗੁਰਮੁਖ ਸਿੰਘ ਜੀ, ਪੰਥ ਦਰਦੀ ਨੇ, ਉਹ ਮਾਨਯੋਗ ਅਦਾਲਤ ਦੇ ਵਿੱਚ ਜਾਂਦੇ ਆ ਤੇ ਚੈਲੰਜ ਕਰਦੇ ਆ SGPC ਦੀ ਕਾਰਵਾਈ ਨੂੰ। ਹੁਣ SGPC ਦੀ ਕਾਰਵਾਈ ਜਿਹੜੀ ਉਹ ਚੈਲੰਜ ਕਰਦੇ ਆ, ਕਹਿੰਦੇ ਵੀ SGPC ਆਪਣੀ ਮਰਜ਼ੀ ਮੁਤਾਬਕ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਕਰਦੀ ਹੈ ਤੇ ਇਹਨਾਂ ਦੀ ਸੇਵਾ ਮੁਕਤੀ ਕਰਦੀ ਹੈ, ਇਹਦੇ ਪ੍ਰਤੀ ਕੋਈ ਕਾਨੂੰਨ ਬਣਨਾ ਚਾਹੀਦਾ। ਜੇਕਰ ਅਦਾਲਤਾਂ ਜਾਂ ਕਾਨੂੰਨ, ਇੰਡੀਅਨ ਗਵਰਨਮੈਂਟ ਇਹਦੇ ਵਿੱਚ ਇੰਟਰਫੇਅਰ ਡੱਲਾ ਸਾਹਿਬ ਕਰਦੀ ਹੈ ਤਾਂ ਫਿਰ SGPC ਦੀ ਹੋਂਦ ਵੀ ਖਤਰੇ 'ਚ ਪੈ ਸਕਦੀ ਹੈ, ਕਿਉਂਕਿ SGPC ਤਾਂ ਇੱਕ ਇੰਡੀਪੈਂਡੈਂਟ ਬਾਡੀ ਹੈ, ਇਹ ਆਪਣੇ ਹਿਸਾਬ ਦੇ ਨਾਲ ਪ੍ਰਧਾਨ ਚੁਣਦੇ ਆ ਤੇ ਆਪਣੇ ਹਿਸਾਬ ਦੇ ਨਾਲ ਹੀ ਜਿਹੜਾ ਵਾ ਉਹਦੀ ਕਾਰਵਾਈ ਕਰਦੇ ਆ। ਹਾਲਾਂਕਿ ਕੇਵਲ ਇਲੈਕਸ਼ਨਸ ਜਿਹੜੀਆਂ ਵਾ ਉਹ ਸਰਕਾਰ ਦੇ ਕਹਿਣ ਤੇ ਹੁੰਦੀਆਂ, ਅਦਰਵਾਈਜ਼ ਜਿਹੜੀ ਵੀ ਕਾਰਜ ਪ੍ਰਣਾਲੀ SGPC ਦੀ ਹੈ ਉਹ ਆਪਣੇ ਤੌਰ ਦੇ ਉੱਤੇ ਕਰਦੇ ਆ। ਤੇ ਕਿਵੇਂ ਦੇਖਦੇ ਹੋ ਇਸ ਸ਼ਖਸ ਗੁਰਮੁਖ ਸਿੰਘ ਵੱਲੋਂ ਪਾਈ ਗਈ ਇਸ ਪਟੀਸ਼ਨ ਨੂੰ, ਤੇ ਅੱਜ ਪ੍ਰਕਾਸ਼ ਸਿੰਘ ਬਾਦਲ ਦੀ ਦੂਸਰੀ ਬਰਸੀ ਮੌਕੇ ਜਦੋਂ ਵੱਖ-ਵੱਖ ਲੀਡਰ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਆ ਤੇ ਉਹਨਾਂ ਦੀਆਂ ਤਾਰੀਫਾਂ ਕਰ ਰਹੇ ਆ?
ਦੇਖੋ, ਸਭ ਤੋਂ ਪਹਿਲਾਂ ਤਾਂ ਸਰਦਾਰ ਗੁਰਮੁਖ ਸਿੰਘ ਉਹਨਾਂ ਦੀ ਗੱਲ ਲੈਂਦੇ ਆ, ਜਿਹੜੇ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਨੇ। ਇਹ ਮਾਮਲਾ ਸੰਦੀਪ ਜੀ ਭਾਵਨਾਵਾਂ ਨਾਲ ਜੁੜਿਆ ਹੋਇਆ। ਪਹਿਲਾਂ ਤਾਂ ਅਸੀਂ ਇਹ ਸਮਝੀਏ, ਜਥੇਦਾਰ ਸਾਹਿਬਾਨਾਂ ਨੂੰ SGPC ਨੇ ਜਿਸ ਤਰ੍ਹਾਂ ਨਾਲ ਹਟਾਇਆ, ਅਸੀਂ ਸੋਸ਼ਲ ਮੀਡੀਆ ਤੇ ਦੇਖ ਲਈਏ, ਅਸੀਂ ਅਖਬਾਰਾਂ 'ਚ ਦੇਖ ਲਈਏ, ਅਸੀਂ ਟੈਲੀਵਿਜ਼ਨਾਂ 'ਚ ਦੇਖ ਲਈਏ, ਸਿੱਖ ਪੰਥ ਦੇ ਲੋਕਾਂ ਦੀਆਂ ਭਾਵਨਾਵਾਂ ਕਿਤੇ ਨਾ ਕਿਤੇ ਸਹਿਮਤ ਨਹੀਂ ਹੋਈਆਂ। ਜਿਸ ਤਰੀਕੇ ਨਾਲ giani harpreet singh ਉਹਨਾਂ ਦੇ ਖਿਲਾਫ ਜਾਂਚ ਕਰਕੇ ਹਟਾਇਆ ਗਿਆ, ਜਿਸ ਤਰੀਕੇ ਨਾਲ ਅਚਾਨਕ ਗਿਆਨੀ ਸੁਲਤਾਨ ਸਿੰਘ ਉਹਨਾਂ ਨੂੰ ਹਟਾਇਆ ਗਿਆ, giani raghubir singh ਉਹਨਾਂ ਨੂੰ ਹਟਾਇਆ ਗਿਆ, ਇਹ ਮਾਮਲਾ ਭਾਵਨਾਵਾਂ ਨਾਲ ਜੁੜਿਆ ਹੋਇਆ ਹੈ। ਔਰ ਸਰਦਾਰ ਗੁਰਮੁਖ ਸਿੰਘ ਜਿਨ੍ਹਾਂ ਨੇ ਇਹ ਮਾਮਲਾ ਅਦਾਲਤ ਦੇ ਵਿੱਚ ਲੈ ਕੇ ਗਏ ਨੇ, ਕਿਤੇ ਨਾ ਕਿਤੇ ਉਹਨਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜੀ ਹੈ। ਜਿਸ ਤਰੀਕੇ ਦਾ ਵਰਤਾਰਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਤੋਂ ਬਾਅਦ ਪੇਸ਼ ਕੀਤਾ। ਦੇਖੋ, ਜਦੋਂ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, ਵੱਖ-ਵੱਖ ਤਰਕ ਦਿੱਤੇ ਗਏ ਔਰ shiromani akali dal ਦੇ ਕਈ ਲੀਡਰਾਂ ਨੇ ਜਥੇਦਾਰ ਸਾਹਿਬਾਨਾਂ ਦੀ ਕਾਰਜ ਪ੍ਰਣਾਲੀ ਤੇ ਟਿੱਪਣੀਆਂ ਵੀ ਕੀਤੀਆਂ। ਦੇਖੋ, ਕੋਈ ਵੀ ਸ਼ਖਸੀਅਤ ਅਗਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਹੈ ਤੇ ਉਹ ਬੜੀ ਸ਼ਖਸੀਅਤ ਸਨਮਾਨਜਨਕ ਹੈ। ਇਹ ਨਹੀਂ ਹੈ ਕਿ ਅਗਰ ਉਹਨਾਂ ਨੂੰ ਹਟਾ ਦਿੱਤਾ ਗਿਆ ਅੰਤਰਿਮ ਕਮੇਟੀ ਨੇ ਤੇ ਫਿਰ ਉਸ ਸ਼ਖਸੀਅਤ ਤੇ ਅਚਾਨਕ ਹੀ ਕਾਰਜ ਪ੍ਰਣਾਲੀ ਨੂੰ ਲੈ ਕੇ, ਉਹਨਾਂ ਦੀ ਕੰਮ ਦੀ ਸ਼ੈਲੀ ਨੂੰ ਲੈ ਕੇ ਉਹਨਾਂ ਤੇ ਟੀਕਾ ਟਿੱਪਣੀਆਂ ਕੀਤੀਆਂ ਜਾਣ ਜਿਹੜੀਆਂ ਗੈਰ ਮਰਿਆਦਿਤ ਹੋਣ, ਜਿਹੜੀਆਂ ਸਿਆਸਤ ਦੀ ਕੈਟਾਗਰੀ 'ਚ ਰੱਖੀਆਂ ਜਾ ਸਕਦੀਆਂ ਹੋਣ। ਹੁਣ ਜਿਹੜਾ ਗੁਰਮੁਖ ਸਿੰਘ ਹੁਣੇ ਅਦਾਲਤ 'ਚ ਗਏ ਨੇ, ਉਹ ਇਸ ਗੱਲ ਦਾ ਉਹਨਾਂ ਨੂੰ ਦੁੱਖ ਹੈ ਕਿ ਜਿਹੜਾ ਢੰਗ ਤਰੀਕਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਖਤਿਆਰ ਕੀਤਾ, ਉਹ ਕਹਿੰਦੇ ਭਾਵਨਾਵਾਂ ਮੁਤਾਬਕ ਨਹੀਂ, ਤਾਂ ਹੀ ਉਹ ਅਦਾਲਤ 'ਚ ਗਏ ਨੇ। ਕਿਉਂਕਿ ਦੇਖੋ, ਪੰਥਕ ਇਕੱਠ ਹੋ ਲਏ, ਪੰਥਕ ਇਕੱਠ ਨੇ ਮੈਮੋਰੰਡਮ ਦੇ ਲਏ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੱਡੀ ਗਿਣਤੀ ਮੈਂਬਰਾਂ ਨੇ ਮੰਗ ਕਰ ਲਈ ਕਿ ਨਵੇਂ ਸਿਰੇ ਤੋਂ ਅੰਤਰਿਮ ਕਮੇਟੀ ਦੇ ਜਿਹੜੇ ਉਹ ਫੈਸਲੇ ਸੀ ਉਹਨਾਂ ਤੇ ਵਿਚਾਰ ਕੀਤਾ ਜਾਵੇ, ਬਲਕਿ ਮਤਾ ਲਿਆਂਦਾ ਜਾਵੇ, ਉਹਨਾਂ ਨੂੰ ਰੱਦ ਕੀਤਾ ਜਾਵੇ।
ਇਸੇ ਦੌਰਾਨ ਡੱਲਾ ਸਾਹਿਬ, SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸੁਝਾਅ ਵੀ ਮੰਗੇ ਆ ਇਸੇ ਮੁਤਲਕ, ਕਿਉਂਕਿ ਉਹਨਾਂ ਨੂੰ ਅਹਿਸਾਸ ਹੋਇਆ ਕਿ ਸੰਗਤ ਦੇ ਵਿੱਚ ਵਿਰੋਧ ਹੈ।
ਜਦੋਂ ਨਹੀਂ, ਚਲੋ ਉਹ ਉਹ ਆਨੇ ਆਪਾਂ ਉਸ ਗੱਲ ਤੇ ਵੀ ਆਉਂਦੇ ਹਾਂ। ਬਿਲਕੁਲ ਤੁਹਾਡਾ ਸਵਾਲ ਬੜਾ ਦਰੁਸਤ ਹੈ। ਹੁਣ ਜਦੋਂ ਦੇਖੋ, ਸਵਾਲ ਇਹ ਹੈ, ਆਮ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ ਜਿਹੜੇ ਧਰਮ ਨਾਲ ਸੰਬੰਧਿਤ ਫੈਸਲੇ ਨੇ ਉਹ ਧਾਰਮਿਕ ਪਰੰਪਰਾਵਾਂ ਦੇ ਮੁਤਾਬਕ ਸਾਡੀਆਂ ਧਾਰਮਿਕ ਸੰਸਥਾਵਾਂ ਹੀ ਕਰ ਲੈਣ। ਅਗਰ ਕਈ ਵਾਰੀ ਇਹ ਗੱਲ ਹੁੰਦੀ ਹੈ, ਅਗਰ ਕੋਈ ਜਿਵੇਂ ਸੁਖਜਿੰਦਰ ਸਿੰਘ ਰੰਧਾਵਾ ਨੇ ਚਿੱਠੀ ਲਿਖੀ ਕਿ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਹੈ ਜਿਹੜਾ, ਉਹਦੇ 'ਚ ਇਹਨਾਂ ਨੂੰ ਮਨਜ਼ੂਰੀ ਨਾ ਦਿੱਤੀ ਜਾਵੇ, ਤੇ shiromani akali dal ਦੇ ਵੱਖ-ਵੱਖ ਲੀਡਰਾਂ ਨੇ, ਪੰਜ ਮੈਂਬਰੀ ਕਮੇਟੀ ਨੇ ਵੀ ਇਹ ਬਿਆਨ ਦਿੱਤਾ ਕਿ ਸੁਖਜਿੰਦਰ ਸਿੰਘ ਰੰਧਾਵਾ ਸਾਡੇ ਧਾਰਮਿਕ ਮਾਮਲਿਆਂ 'ਚ ਦਖਲ ਨਾ ਦੇਣ।
sukhbir badal ਦੇ ਧੜੇ ਨੇ ਵੀ ਇਹ ਗੱਲ ਕਹੀ। ਪਰ ਜਿਹੜੇ ਗੁਰਮੁਖ ਸਿੰਘ ਨੇ, ਉਹ ਤਾਂ ਇੱਕ, ਹਾਲਾਂਕਿ ਉਹਨਾਂ ਦੀ ਨਿੱਜੀ ਤੌਰ ਤੇ ਉਹਨਾਂ ਨਾਲ ਜਾਣਕਾਰੀ ਨਹੀਂ ਹੈ ਕਿਉਂਕਿ ਮੀਡੀਆ ਦੇ ਵਿੱਚ ਉਹਨਾਂ ਦੇ ਹਵਾਲੇ ਨਾਲ ਗੱਲ ਚੱਲ ਰਹੀ ਹੈ, ਇਹ ਮੰਨਿਆ ਜਾ ਸਕਦਾ ਹੈ ਕਿ ਉਹ ਇੱਕ ਆਮ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਸਿੱਖ ਨੇ, ਸਮਰਪਿਤ ਨੇ, ਉਹਨਾਂ ਦੀਆਂ ਭਾਵਨਾਵਾਂ ਹਰਟ ਹੋਈਆਂ ਤੇ ਉਹ ਉਸੇ ਕਰਕੇ ਅਦਾਲਤ 'ਚ ਗਏ ਨੇ। ਔਰ ਉਹਨਾਂ ਨੇ ਜਿਹੜੀ ਪਟੀਸ਼ਨ ਹੈ ਜਿਹੜੀ ਅਦਾਲਤ ਦੇ ਵਿੱਚ ਲਾਈ, ਦੇਖੋ ਅਦਾਲਤ ਨੇ ਉਹਨਾਂ ਦੀ ਪਟੀਸ਼ਨ ਐਡਮਿਟ ਕੀਤੀ। ਜਦੋਂ ਅਦਾਲਤ ਉਹਨਾਂ ਦੀ ਪਟੀਸ਼ਨ ਐਡਮਿਟ ਕਰ ਰਹੀ ਹੈ, ਇਹਦਾ ਮਤਲਬ ਹੈ ਪਹਿਲੀ ਨਜ਼ਰੇ ਅਦਾਲਤ ਨੇ ਜਿਹੜੇ ਉਹਨਾਂ ਦੇ ਉਹਨਾਂ ਦੀਆਂ ਭਾਵਨਾਵਾਂ ਨੇ, ਜਿਹੜੇ ਉਹਨਾਂ ਨੇ ਤਰਕ ਦਿੱਤੇ ਨੇ, ਭਾਵੇਂ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਹੈ, ਉਹਦੇ ਸਬੰਧ ਦੇ ਵਿੱਚ ਵੱਖ-ਵੱਖ ਧਾਰਾਵਾਂ ਸਹਿਤ ਉਹਨਾਂ ਨੇ ਤਾਕਤਾਂ ਦਾ ਜ਼ਿਕਰ ਕੀਤਾ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਤਰੀਕੇ ਨਾਲ ਇਹ ਕੁਝ ਕਰ ਰਹੀ ਹੈ ਉਹ ਪਾਤਰ ਨਹੀਂ ਹੈ ਉਹ ਕਰਨ ਦੀ। ਹੁਣ ਦੇਖੋ, ਗੱਲ ਅਦਾਲਤ 'ਚ ਜੇ ਐਡਮਿਟ ਹੋਈ ਹੈ, ਅਦਾਲਤ ਨੇ ਉਹਨਾਂ ਦੇ ਜਿਹੜੇ ਪੁਆਇੰਟਸ ਨੇ, ਉਹਨਾਂ ਦਾ ਜਿਹੜਾ ਲੌਜਿਕ ਹੈ, ਅਦਾਲਤ ਉਹਨੂੰ ਜਾਂਚਣਾ ਵੀ ਚਾਹੁੰਦੀ ਹੈ ਵੀ ਜਿਹੜੀ ਇਹ ਗੱਲ ਕਰ ਰਹੇ ਨੇ ਅਸੀਂ ਉਹਨੂੰ ਕਾਨੂੰਨੀ ਨਜ਼ਰੀਏ ਨਾਲ ਵੀ ਦੇਖੀਏ। ਦੇਖੋ, ਜਿਹੜਾ ਸਿੱਖ ਗੁਰਦੁਆਰਾ ਐਕਟ ਹੈ ਉੱਨੀ ਸੌ ਪੱਚੀ, ਉਹ ਵੀ ਭਾਰਤ ਦੇ ਸੰਵਿਧਾਨ ਦੇ ਦਾਇਰੇ 'ਚ ਹੈ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਅਗਰ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਇਲੈਕਸ਼ਨ ਦੇ ਜ਼ਰੀਏ ਮੈਂਬਰ ਚੁਣੇ ਜਾਂਦੇ ਨੇ, ਪ੍ਰਧਾਨ ਚੁਣੇ ਜਾਂਦੇ ਨੇ, ਤੇ SGPC ਵੀ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਨਹੀਂ ਹੈ। SGPC ਨੇ ਵੀ ਜਿਹੜੇ ਫੈਸਲੇ ਕਰਨੇ ਨੇ ਉਹ ਸੰਵਿਧਾਨਿਕ ਦਾਇਰੇ 'ਚ ਹੀ ਕਰਨੇ ਨੇ। ਹੁਣ ਇਹ ਇੱਕ ਨਵੀਂ ਤਰ੍ਹਾਂ ਦੀ ਵੱਡੀ ਸਿਹਤਮੰਦ ਡਿਬੇਟ ਵੀ ਸ਼ੁਰੂ ਹੋਈ ਹੈ। ਹੁਣ ਹੋਣਾ ਕੀ ਹੈ, ਦੇਖੋ ਉੱਨੀ ਮਈ ਦੀ ਡੇਟ ਰੱਖੀ ਹੈ ਅਦਾਲਤ ਨੇ ਔਰ ਉਹਨਾਂ ਨੇ SGPC ਨੂੰ ਵੀ ਪੁੱਛਿਆ ਔਰ ਭਾਰਤ ਸਰਕਾਰ ਨੂੰ ਵੀ ਪੁੱਛਿਆ। ਅਦਾਲਤ ਦੀ ਜੋ ਪ੍ਰਕਿਰਿਆ ਹੈ, ਅਦਾਲਤ ਸੂਚਿਤ ਕਰਦੀ ਹੈ, ਭਾਵੇਂ ਉਹਨੂੰ ਨੋਟਿਸ ਕਹਿ ਲਓ।
ਇਹ ਅੱਛਾ, ਇੱਥੇ ਡੱਲਾ ਸਾਹਿਬ, ਇੱਥੇ ਇੱਥੇ ਡੱਲਾ ਸਾਹਿਬ ਇੱਕ ਸਵਾਲ ਹੋਰ ਆ ਬਈ ਸਰਕਾਰ ਪਹਿਲਾਂ ਵੀ ਚਾਹੁੰਦੀ ਸੀਗੀ, ਕਈ ਵਾਰੀ ਇਹ ਗੱਲ ਉੱਠੀ ਵੀ ਹੈ ਵੀ SGPC ਨੂੰ ਇੱਕ ਬੋਰਡ ਬਣਾ ਦਿੱਤਾ ਜਾਵੇ, ਜਿਹਦਾ ਵਿਰੋਧ ਵੀ ਹੁੰਦਾ ਰਿਹਾ।
ਇਹੋ ਜਿਹੀ ਗੱਲ ਵੀ ਨਹੀਂ ਸੰਦੀਪ ਜੀ।
ਹੁਣ ਅਗਰ ਇਸ ਤਰ੍ਹਾਂ ਦੀਆਂ ਪਟੀਸ਼ਨਸ ਮਾਨਯੋਗ ਅਦਾਲਤਾਂ ਦੇ ਵਿੱਚ ਜਾਣਗੀਆਂ, ਜਿੱਥੇ ਸੰਗਤ ਜਿਹੜੀ ਇਹਨਾਂ ਦੀ ਲਾਮਬੰਦ ਕੀਤੀ ਹੋਈ ਹੈ, ਜਿਹੜੀ ਇਹਨਾਂ ਨੂੰ ਮੰਨਦੀ ਹੈ, ਅਗਰ ਉਹੀ ਇਹਨਾਂ ਦੀ ਕਾਰਜਸ਼ੈਲੀ ਤੋਂ ਨਾਖੁਸ਼ ਹੈ, ਤਾਂ ਫਿਰ ਸਰਕਾਰ ਦਾ ਇਹ ਬੋਰਡ ਵੀ ਬਣਾ ਸਕਦੀ ਹੈ।
ਨਹੀਂ, ਦੇਖੋ ਸਵਾਲ ਇਹ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਲੋਕਾਂ ਦੀਆਂ ਵੋਟਾਂ ਨਾਲ ਚੁਣ ਕੇ ਆਈ ਹੈ, ਕੀ ਇਹ ਮੰਨਿਆ ਜਾਵੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਲੋਕ ਭਾਵਨਾ ਦੀ ਤਰਜਮਾਨੀ ਕਰਦੀ ਹੈ ਕਿਤੇ ਨਾ ਕਿਤੇ ਹਿੱਲ ਰਹੀ ਹੈ? ਕਿ ਸੱਚਮੁੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਚੋਣ ਹੀ ਨਹੀਂ ਹੋਈ, ਇੰਨਾ ਲੰਮਾ ਸਮਾਂ ਮੈਂਬਰ ਚੁਣੇ ਆ ਰਹੇ ਨੇ, ਕੀ ਉਹਨਾਂ ਦੇ ਮਨ ਦੇ ਵਿੱਚ ਇਹ ਚਿੰਤਾ ਖਤਮ ਹੋ ਗਈ ਕਿ ਅਸੀਂ ਲੋਕ ਭਾਵਨਾਵਾਂ ਦੇ ਮੁਤਾਬਕ ਫੈਸਲੇ ਕਰਨੇ ਨੇ। ਦੇਖੋ, ਜਦੋਂ giani Raghubir Singh ਉਹਨਾਂ ਨੂੰ ਵੀ ਹਟਾਇਆ ਗਿਆ, ਗਿਆਨੀ ਸੁਲਤਾਨ ਸਿੰਘ ਉਹਨਾਂ ਨੂੰ ਵੀ ਹਟਾਇਆ ਗਿਆ, giani harpreet Singh ਨੂੰ ਵੀ, ਵੱਡੀ ਗਿਣਤੀ ਦੇ ਵਿੱਚ ਸੋਸ਼ਲ ਮੀਡੀਆ ਤੇ ਲੋਕਾਂ ਨੇ ਦੁੱਖ ਪ੍ਰਗਟ ਕੀਤਾ ਔਰ ਉਹਨਾਂ ਨੇ ਸ਼ੰਕੇ ਪ੍ਰਗਟ ਕੀਤੇ ਇਹਨਾਂ ਫੈਸਲਿਆਂ ਤੇ। ਔਰ ਤੁਸੀਂ ਵੇਖੋ, shiromani akali dal ਦਾ ਪ੍ਰਧਾਨ ਵਿਸਾਖੀ ਮੌਕੇ ਕਹਿ ਰਿਹਾ ਹੈ ਕਿ ਸਾਡੇ ਤਖਤ ਸਾਹਿਬਾਨਾਂ ਤੇ ਕਬਜ਼ਾ ਹੋ ਗਿਆ ਸੀ ਸੈਂਟਰ ਦਾ। ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਿਹੜਾ ਜਥੇਦਾਰ ਸਾਹਿਬਾਨ ਦੇ ਕਹਿਣ ਤੇ, ਜਥੇਦਾਰ giani raghubir Singh ਦੇ ਕਹਿਣ ਤੇ ਅਹੁਦੇ ਤੇ ਵਾਪਸ ਨਹੀਂ ਆਉਂਦਾ, ਤੇ ਜਦੋਂ ਸੁਖਬੀਰ ਸਿੰਘ badal ਘਰੇ ਮਨਾਉਣ ਜਾਂਦੇ ਨੇ, ਜਦ ਕਿ ਉਦੋਂ ਸੁਖਬੀਰ ਸਿੰਘ badal ਪ੍ਰਧਾਨ ਵੀ ਨਹੀਂ ਸੀ, ਤੇ ਹਰਜਿੰਦਰ ਸਿੰਘ ਧਾਮੀ ਮੰਨ ਜਾਂਦੇ ਨੇ। ਸੋ ਗੱਲ ਇਹ ਹੈ ਵੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਹੈ, ਐਕਟ ਤੋਂ ਭਾਵ ਜੋ ਕੁਝ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਵਰਤਾਰਾ ਕੀਤਾ, ਉਸ ਵਰਤਾਰੇ ਤੋਂ ਜਿਹੜਾ ਆਮ ਸਿੱਖ ਹੈ, ਹੁਣ ਬਹੁਤ ਜ਼ਿਆਦਾ ਸਿੱਖ ਨਾ ਖੁਸ਼ ਨੇ ਜਾਂ ਘੱਟ ਸਿੱਖ ਨਾ ਖੁਸ਼ ਨੇ, ਇਹਦਾ ਫੈਸਲਾ ਤਾਂ ਜਦੋਂ ਲੋਕਾਂ ਕੋਲੇ ਚੋਣ ਪਾਉਣ, ਵੋਟਾਂ ਪਾਉਣ ਦਾ ਅਧਿਕਾਰ ਆਉਣਾ, ਫੇਰ ਪਤਾ ਲੱਗਣਾ। ਅਗਰ ਤਾਂ ਲੋਕਾਂ ਨੇ ਇਹੀ ਕਮੇਟੀ ਵਾਪਸ ਚੁਣ ਲਈ, ਫਿਰ ਤਾਂ ਇਹ ਮੰਨਿਆ ਜਾਊਗਾ ਵੀ ਬਹੁਤੇ ਲੋਕ ਇਹਨਾਂ ਤੋਂ ਖੁਸ਼ ਨੇ। ਅਗਰ ਇਹਨਾਂ ਨੂੰ ਲੋਕਾਂ ਨੇ ਨਾ ਚੁਣਿਆ, ਫਿਰ ਇਹ ਮੰਨਿਆ ਜਾਊਗਾ ਕਿ ਲੋਕ ਇਹਨਾਂ ਤੋਂ ਨਾ ਖੁਸ਼ ਸੀ। ਪਰ ਸਰਦਾਰ ਗੁਰਮੁਖ ਸਿੰਘ ਹੋਣੀ ਜਿਹੜੀ ਅਦਾਲਤ 'ਚ ਗਏ ਨੇ, ਉਹ ਜਿਹੜੀਆਂ ਗੱਲਾਂ ਲੈ ਕੇ ਗਏ ਨੇ, ਹੁਣ ਅਦਾਲਤ ਦੇ ਵਿੱਚ ਇੱਕ ਤਰੀਕੇ ਨਾਲ ਉਹਦੇ ਤੇ ਡਿਸਕਸ਼ਨ, ਚਰਚਾ ਹੋਏਗੀ ਔਰ ਪੂਰੇ punjab 'ਚ ਵੀ ਇੱਕ ਡਿਸਕਸ਼ਨ ਸਿਹਤਮੰਦ ਹੋ ਰਹੀ ਹੈ ਕਿ ਸੱਚਮੁੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਲੋਕ ਭਾਵਨਾਵਾਂ ਦੇ ਉਲਟ ਵਿਚਰ ਰਹੀ ਹੈ। ਇਹ SGPC ਨੂੰ ਵੀ ਸੋਚਣ ਦੀ ਲੋੜ ਹੈ। ਔਰ ਹੁਣ ਹੋਣਾ ਕੀ ਹੈ? ਹੁਣ SGPC ਦੇ ਪ੍ਰਧਾਨ ਨੇ ਜਿਹੜੇ ਹਰਜਿੰਦਰ ਸਿੰਘ ਧਾਮੀ, ਉਹ ਵੀ ਇਸ ਗੱਲ ਨੂੰ ਮੰਨ ਗਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਿਯੁਕਤ ਕਰਨ ਦਾ, ਉਹਨਾਂ ਨੂੰ ਹਟਾਉਣ ਦਾ, ਉਹਨਾਂ ਦੇ ਸੇਵਾ ਕਾਲ ਬਾਰੇ ਵਿਧੀ ਵਿਧਾਨ ਹੋਣਾ ਚਾਹੀਦਾ। ਇਹਦਾ ਮਤਲਬ ਹੈ ਕਿ ਜੋ ਕੁਝ ਹੁਣ ਕੀਤਾ ਜਾ ਰਿਹਾ ਸੀ ਉਹ ਵਿਧੀ ਵਿਧਾਨ ਮੁਤਾਬਕ ਨਹੀਂ ਹੈ। ਇਹ ਵੀ ਇੱਕ ਸਵਾਲ ਹੈ। ਹਾਲਾਂਕਿ SGPC ਇਹ ਕਹਿ ਰਹੀ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਅਧਿਕਾਰ ਖੇਤਰ ਹੈ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਔਰ ਉਹਨਾਂ ਨੂੰ ਹਟਾਉਣਾ। ਜੇ ਅਧਿਕਾਰ ਖੇਤਰ ਹੈ ਤੇ ਫਿਰ ਵਿਧੀ ਵਿਧਾਨ, ਇਹਦਾ ਮਤਲਬ ਹੈ ਸਪਸ਼ਟ ਨਹੀਂ। ਵਿਧੀ ਵਿਧਾਨ ਦਾ ਮਤਲਬ ਕੀ ਹੈ? ਵਿਧੀ ਵਿਧਾਨ ਹੀ ਤੈਅ ਕਰੇਗਾ ਨਾ ਵੀ ਕਿਹੜੀਆਂ ਸ਼ਰਤਾਂ ਤੇ ਕਿਹਨੂੰ ਨਿਯੁਕਤ ਕੀਤਾ ਜਾਵੇ, ਕਦੋਂ ਕਿਸੇ ਨੂੰ ਹਟਾਇਆ ਜਾ ਸਕਦਾ ਹੈ, ਕਦੋਂ ਕਿਸੇ ਦਾ ਸੇਵਾ ਕਾਲ ਹੈ। ਇਹਦਾ ਮਤਲਬ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਹਿ ਰਹੀ ਹੈ ਅਧਿਕਾਰ ਸਾਡੇ ਕੋਲੇ ਹੈ ਹਟਾਉਣ ਦੇ ਤੇ ਲਾਉਣ ਦੇ, ਜੇ ਉਹਨਾਂ ਕੋਲੇ ਅਧਿਕਾਰ ਹੈ ਤੇ ਫਿਰ ਨਵੀਂ ਵਿਵਸਥਾ ਦੀ ਕੀ ਲੋੜ ਹੈ? ਇਹਦਾ ਮਤਲਬ ਹੈ ਜਿਹੜੀ ਪੁਰਾਣੀ ਵਿਵਸਥਾ SGPC ਕੋਲੇ, ਉਹ ਸਪਸ਼ਟ ਨਹੀਂ ਹੈ। ਅਗਰ ਉਹ ਸਪਸ਼ਟ ਨਹੀਂ ਹੈ, ਇਸੇ ਕਰਕੇ ਗੁਰਮੁਖ ਸਿੰਘ ਜੀ ਅਦਾਲਤ 'ਚ ਗਏ ਨੇ, ਉਹ ਚੈਲੰਜ ਕਰ ਰਹੇ ਨੇ ਕਿ ਜੋ ਕੁਝ ਕੀਤਾ SGPC ਨੇ ਉਹ ਸਹੀ ਨਹੀਂ ਕੀਤਾ। ਹੁਣ ਅਦਾਲਤ ਦੇ ਵਿੱਚ ਜਦੋਂ ਗੱਲ ਗਈ, ਵੱਖ-ਵੱਖ ਬੁੱਧੀਜੀਵੀ ਡਿਬੇਟ ਹੋਏਗੀ, ਵੱਖ-ਵੱਖ ਬੁੱਧੀਜੀਵੀ ਆਪਣੇ ਵਿਚਾਰ ਰੱਖਣਗੇ। ਹੁਣ ਅਗਰ ਅਦਾਲਤ ਦੇ ਵਿੱਚ ਕੋਈ ਫੈਸਲਾ ਆਉਂਦਾ, ਉਹ ਕਦੋਂ ਆਉਂਦਾ, ਉਹ ਬਾਅਦ ਦੀ ਗੱਲ ਹੈ। ਪਰ ਇੱਕ ਗੱਲ ਤੈਅ ਹੋ ਗਈ ਸੰਦੀਪ ਜੀ, ਇੱਕ ਗੱਲ ਤੈਅ ਹੋ ਗਈ, ਕਿ ਅਗਰ ਵਿਧੀ ਵਿਧਾਨ ਬਣਨਾ ਹੈ, ਇਹ ਗੱਲ ਤੈਅ ਹੋ ਗਈ ਵੀ ਕੀ ਜਿਹੜਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੋਣ ਵਾਲਾ ਪ੍ਰਬੰਧ ਹੈ, ਕੀ ਇਹ ਵਿਧੀ ਵਿਧਾਨ ਬਣਾ ਸਕਦਾ ਹੈ, ਕੀ ਇਹ ਵਿਧੀ ਵਿਧਾਨ ਬਣਾ ਲਏਗਾ, ਜਾਂ ਜਿਹੜੀ ਨਵੀਂ ਇਲੈਕਟਡ ਬਾਡੀ ਹੋਏਗੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਵਿਧੀ ਵਿਧਾਨ ਬਣਾਏਗੀ? ਮੈਂ ਮੈਨੂੰ ਤੀਹ ਸੈਕਿੰਡ ਦੇ ਦਿਓ। ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਜਾਂ ਪੰਜ ਮੈਂਬਰੀ ਕਮੇਟੀ ਨਾਲ ਭਰਤੀ ਤੋਂ ਬਾਅਦ ਜੋ ਕੁਝ ਹੋਏਗਾ ਉਹ ਤਾਂ ਚਲੋ ਇੱਕ ਵੱਖਰੀ ਗੱਲ ਹੈ, ਪਰ ਜਿਹੜਾ ਹੁਣ ਨਵਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸਾਡਾ ਪ੍ਰਬੰਧ ਆਉਣਾ ਹੈ, ਕਿਉਂਕਿ ਚੋਣਾਂ ਨਿਕਟ ਭਵਿੱਖ 'ਚ ਹੋ ਜਾਣੀਆਂ ਨੇ, ਜਿਹੜਾ ਹੁਣ SGPC ਦੀਆਂ ਚੋਣਾਂ ਦਾ ਨਵਾਂ ਪ੍ਰਬੰਧ ਆਏਗਾ, ਮੈਨੂੰ ਇਹ ਲੱਗਦਾ ਹੈ ਕਿ ਉਹ ਨਵਾਂ ਪ੍ਰਬੰਧ ਭਾਰਤ ਦੀ ਸਰਕਾਰ ਨੂੰ ਸਿਫਾਰਿਸ਼ ਕਰ ਸਕਦਾ ਹੈ ਵਿਧੀ ਵਿਧਾਨ ਦੇ ਲਈ ਕਿ ਵਿਧੀ ਵਿਧਾਨ ਬਣਾਇਆ ਜਾਵੇ। ਕਿ ਮੌਜੂਦਾ ਜਿਹੜੀ ਜਿਹੜਾ shiromani ਕਮੇਟੀ ਦਾ ਪ੍ਰਬੰਧ ਹੈ, ਇਹ ਭਾਰਤ ਦੀ ਸਰਕਾਰ ਨੂੰ ਲਿਖੇਗਾ? ਇਹ ਤਾਂ ਭਾਰਤ ਦੀ ਸਰਕਾਰ ਨੂੰ ਕਹਿ ਰਿਹਾ ਹੈ ਵੀ ਸਾਡੇ ਤਖਤ ਸਾਹਿਬਾਨਾਂ ਤੇ ਸੈਂਟਰ ਨੇ ਕਬਜ਼ਾ ਕਰ ਲਿਆ। ਔਰ ਜਿਹੜਾ ਸਿੱਖ ਗੁਰਦੁਆਰਾ ਐਕਟ ਹੈ ਉੱਨੀ ਸੌ ਪੱਚੀ, ਅਗਰ ਉਹਦੇ ਚ ਅਮੈਂਡਮੈਂਟ ਵੀ ਕਰਨੀ ਹੈ ਵਿਧੀ ਵਿਧਾਨ ਨੂੰ ਲੈ ਕੇ, ਤੇ ਉਹ ਪਾਰਲੀਮੈਂਟ 'ਚ ਹੋਣੀ ਹੈ। ਅਗਰ ਇਹ ਵਿਧੀ ਵਿਧਾਨ ਲਈ ਸੁਝਾਅ ਮੰਗ ਰਹੇ ਨੇ ਹਰਜਿੰਦਰ ਸਿੰਘ ਧਾਮੀ ਔਰ ਇਹਨਾਂ ਦੇ ਬਾਕੀ ਮੈਂਬਰ, ਕੀ ਇਹ ਸੁਝਾਅ ਸਿਫਾਰਿਸ਼ ਦੇ ਰੂਪ ਦੇ ਵਿੱਚ ਮੌਜੂਦਾ ਕੇਂਦਰ ਸਰਕਾਰ ਨੂੰ ਭੇਜਣਗੇ? ਇਹ ਤਾਂ ਉਹਨਾਂ ਤੇ ਭਰੋਸਾ ਹੀ ਨਹੀਂ ਕਰ ਰਹੇ ਔਰ ਮਾਮਲਾ ਪਾਰਲੀਮੈਂਟ ਤੱਕ ਜਾਣਾ ਹੈ। ਸੋ ਮੈਨੂੰ ਲੱਗਦਾ ਹੈ ਕਿ ਇਹ ਗੱਲ ਜਦੋਂ ਤੈਅ ਹੋਣੀ ਹੈ, ਸੰਦੀਪ ਜੀ, ਜੋ ਮੈਨੂੰ ਲੱਗਦਾ ਜਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਬਦਲਣਾ ਹੈ, ਜਦੋਂ ਨਵੀਂ SGPC ਆਏਗੀ, ਮੈਨੂੰ ਲੱਗਦਾ ਉਦੋਂ ਸੁਝਾਅ ਔਰ ਰੈਜ਼ੋਲੂਸ਼ਨ ਦੇ ਰੂਪ ਦੇ ਵਿੱਚ ਕੇਂਦਰ ਸਰਕਾਰ ਨੂੰ ਸਿਫਾਰਿਸ਼ ਭੇਜੀ ਜਾਏਗੀ ਔਰ ਫਿਰ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਉਸ ਉੱਨੀ ਸੌ ਪੱਚੀ ਦਾ ਜਿਹੜਾ ਐਕਟ ਹੈ ਉਹਦੀ ਅਮੈਂਡਮੈਂਟ ਦੀ ਪ੍ਰਕਿਰਿਆ ਅੱਗੇ ਵਧੇਗੀ। ਮੈਨੂੰ ਲੱਗਦਾ ਫੇਰ ਕਿਤੇ ਜਾ ਕੇ ਜਿਹੜਾ ਵਿਧੀ ਵਿਧਾਨ ਹੈ ਨਾ, ਉਹ ਸਰਵ ਪ੍ਰਮਾਣਿਤ ਬਣੇਗਾ, ਕਿਉਂਕਿ ਅਗਰ ਹੁਣ ਮੌਜੂਦਾ ਜਿਹੜਾ ਧੜਾ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਅਗਰ ਇਹ ਕੋਈ ਵੀ ਵਿਧੀ ਵਿਧਾਨ ਬਣਾਉਂਦਾ ਹੈ, ਮੈਨੂੰ ਨਹੀਂ ਲੱਗਦਾ ਕਿ ਸਾਰੇ ਪਾਸੇ ਇਹਨੂੰ ਮਨਜ਼ੂਰੀ ਮਿਲੂਗੀ, ਕਿਉਂਕਿ ਇਹ ਜਿਹੜਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਢਾਂਚਾ ਹੈ, ਇਹਦੇ ਤੇ ਬਹੁਤਾ ਭਰੋਸਾ ਨਹੀਂ ਰਿਹਾ ਲੋਕਾਂ ਨੂੰ। ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ, ਜਿਵੇਂ ਹੁਣ ਗੁਰਮੁਖ ਸਿੰਘ ਜੀ ਅਦਾਲਤ 'ਚ ਗਏ ਨੇ, ਇਹਦਾ ਮਤਲਬ ਹੈ ਉਹਨਾਂ ਨੂੰ SGPC ਦੀ ਕੰਮ ਕਰਨ ਦੇ ਤਰੀਕੇ ਤੇ ਭਰੋਸਾ ਨਹੀਂ ਹੈ, ਸੰਤੁਸ਼ਟ ਨਹੀਂ ਹੈ, ਤਾਂ ਹੀ ਉਹ ਗਏ ਨਾ। SGPC ਜਦੋਂ ਸੰਤੁਸ਼ਟ ਨਹੀਂ ਕਰ ਪਾ ਰਹੀ ਸਿੱਖ ਭਾਈਚਾਰੇ ਦੇ ਲੋਕਾਂ ਨੂੰ, ਤੇ ਜਿਹੜੇ ਹੁਣ ਵਿਧੀ ਵਿਧਾਨ ਵੀ ਇਹ ਬਣਾਉਣਗੇ, ਇਹਦੀ ਵੀ ਕੋਈ ਗਰੰਟੀ ਨਹੀਂ ਕਿ ਉਹ ਕੌਮ ਪ੍ਰਵਾਨ ਕਰੇਗੀ। ਸੋ ਇਸ ਕਰਕੇ ਇਹ ਵਿਸ਼ਾ ਥੋੜਾ ਵੱਡਾ ਵੀ ਬਣ ਗਿਆ, ਅਦਾਲਤ 'ਚ ਵੀ ਗੱਲ ਗਈ, ਪਰ ਮੈਨੂੰ ਲੱਗਦਾ ਜਦੋਂ ਨਵੇਂ ਸਿਰੇ ਤੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣ ਕੇ ਆਏਗੀ, ਇਹ ਵਿਸ਼ਾ ਤਾਂ ਹੱਲ ਹੋਏਗਾ, ਵਿਧੀ ਵਿਧਾਨ ਨਵੇਂ ਬਣਨ ਵਾਲਾ ਵੀ। ਜੀ ਸੰਦੀਪ ਜੀ।
ਡੱਲਾ ਸਾਹਿਬ, ਹੁਣ ਇੱਥੇ ਸਵਾਲ ਆਪਾਂ ਇਹ ਵੀ ਲਈਏ ਵੀ ਵਿਧੀ ਵਿਧਾਨ ਦੀ ਜਿੱਥੇ ਸਮੱਸਿਆ ਖੜੀ ਹੈ, ਜਿੱਥੇ ਗੁਰਮੁਖ ਸਿੰਘ ਅਦਾਲਤ ਦੇ ਵਿੱਚ ਚਲੇ ਗਏ SGPC ਨੂੰ ਲੈ ਕੇ, ਉੱਥੇ ਹੀ akali dal ਵਾਸਤੇ ਵੀ ਚੁਣੌਤੀ ਹੈ। akali dal ਨੂੰ ਭਰਤੀ ਕਰਨ ਵਾਸਤੇ ਦੋ ਦਸੰਬਰ ਨੂੰ ਜਥੇਦਾਰ ਸਾਹਿਬਾਨ ਨੇ ਕਿਹਾ ਸੀ। sukhbir badal ਹੁਣਾਂ ਦੇ ਧੜੇ ਨੇ ਭਰਤੀ ਮੁਕੰਮਲ ਕਰ ਲਈ ਹੈ ਤੇ ਪ੍ਰਧਾਨਗੀ ਦੀ ਚੋਣ ਕਰ ਲਈ ਹੈ। sukhbir badal ਮੁੜ ਤੋਂ ਇੱਕ ਵਾਰ ਫੇਰ shiromani akali dal ਦੇ ਪ੍ਰਧਾਨ ਬਣ ਗਏ ਆ। ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਪਰ ਅੱਜ ਉਸੇ ਹੀ ਪਾਰਟੀ ਦੇ ਵੱਡੇ ਆਗੂ ਮਰਹੂਮ ਪ੍ਰਕਾਸ਼ ਸਿੰਘ badal ਦੀ ਦੂਜੀ ਬਰਸੀ ਹੈ। ਪੰਜ ਵਾਰ ਦੇ ਉਹ punjab ਦੇ ਮੁੱਖ ਮੰਤਰੀ ਰਹੇ ਆ, ਜਿੱਥੇ ਵੱਖ-ਵੱਖ ਲੀਡਰ ਉਹਨਾਂ ਦੀ ਦੂਰਅੰਦੇਸ਼ੀ ਦੀ ਤਾਰੀਫ ਕਰ ਰਹੇ ਆ, ਸਿਫਤਾਂ ਕਰ ਰਹੇ ਆ ਵੀ ਬਹੁਤ ਵੱਡੇ ਆਗੂ ਸੀਗੇ, ਬਹੁਤ ਦੂਰ ਤੱਕ ਸੋਚਦੇ ਸੀਗੇ, ਕਦੀ ਕਿਸੇ ਲੀਡਰ ਨੂੰ ਨਾਰਾਜ਼ ਨਹੀਂ ਹੋਣ ਦਿੰਦੇ ਸੀਗੇ। ਕੀ ਜਿਹੜੀਆਂ ਅੱਜ ਉਹਨਾਂ ਦੀਆਂ ਗਾਥਾਵਾਂ ਸੁਣਾਈਆਂ ਜਾ ਰਹੀਆਂ ਨੇ, ਇਹਦਾ ਕੋਈ ਅਸਰ ਮੌਜੂਦਾ ਲੀਡਰਸ਼ਿਪ ਤੇ ਪਏਗਾ? ਕੀ ਜਿਹੜੀ ਇਸ ਵੇਲੇ ਧੜਿਆਂ 'ਚ ਵੰਡੀ ਗਈ akali dal ਸਿਆਸੀ ਪਾਰਟੀ ਹੈ, ਇਕੱਠੀ ਹੋ ਸਕਦੀ ਹੈ ਜੀ?
ਦੇਖੋ, ਤੁਸੀਂ ਜਿਹੜੀ ਗੱਲ ਕੀਤੀ ਨਾ, ਮੈਂ ਉਹਨੂੰ ਅੱਗੇ ਵਧਾਉਣਾ। ਪ੍ਰਕਾਸ਼ ਸਿੰਘ badal ਹੁਣਾਂ ਦੀ ਦੂਜੀ ਬਰਸੀ ਸੀ, ਅੱਜ ਸਮਾਗਮ ਸੀ, ਔਰ ਤੁਸੀਂ ਵੇਖੋ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani kuldeep singh gargaj ਵੀ ਉੱਥੇ ਗਏ, ਔਰ giani kuldeep singh gargaj ਨੇ ਵੀ ਇਸ ਗੱਲ ਦੀ ਚਿੰਤਾ ਪ੍ਰਗਟ ਕੀਤੀ। ਕਹਿੰਦੇ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕਮਜ਼ੋਰ ਹੋ ਗਈ ਜਾਂ ਟੁੱਟ ਗਈ ਤਾਂ ਅਸੀਂ ਭਾਵ ਸਿੱਖ ਭਾਈਚਾਰਾ ਖਿੰਡ ਜਾਏਗਾ। ਸੋ giani kuldeep singh gargaj ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਇਸ ਗੱਲ ਦੀ ਚਿੰਤਾ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤਕੜੀ ਹੋਣੀ ਚਾਹੀਦੀ ਹੈ, ਕਮਜ਼ੋਰ ਨਹੀਂ ਹੋਣੀ ਚਾਹੀਦੀ। ਔਰ ਅੱਜ ਦੇ ਸਮੇਂ 'ਚ ਅਗਰ ਇਹ ਚਿੰਤਾ ਮਨਾਂ ਦੇ ਵਿੱਚ ਕਿ ਜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਟੁੱਟ ਗਈ, ਕਮਜ਼ੋਰ ਹੋ ਗਈ, ਇਹਦਾ ਮਤਲਬ ਹੈ ਸੰਦੀਪ ਜੀ ਉਹ ਨੌਬਤ ਆਈ ਕਿ ਅਸੀਂ ਚਿੰਤਾ ਕਰ ਰਹੇ ਹਾਂ SGPC ਬਾਰੇ।
ਬਿਲਕੁਲ ਨੌਬਤ ਆਈ ਹੋਈ ਆ, ਆਪਾਂ ਦੇਖ ਰਹੇ ਹਾਂ।
ਇਹਦਾ ਮਤਲਬ ਹੈ shiromani ਗੁਰਦੁਆਰਾ ਹਾਂ, ਇਹਦਾ ਮਤਲਬ ਹੈ ਜੇ ਕੌਮ ਦਾ ਜਥੇਦਾਰ ਚਿੰਤਾ ਕਰ ਰਿਹਾ ਹੈ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਖੁਦ ਪੜਤਾਲ ਕਰਨੀ ਚਾਹੀਦੀ ਆਪਣੀ, ਸਵੇ ਪੜਚੋਲ ਕਰਨੀ ਚਾਹੀਦੀ ਆਪਣੀ ਵੀ ਸਾਡੇ 'ਚ ਕਮੀਆਂ ਕਿੱਥੇ ਰਹਿ ਰਹੀਆਂ ਨੇ, ਕਿਉਂ ਸੰਗਤ ਸਾਡੇ ਫੈਸਲਿਆਂ ਤੇ ਨਾ ਖੁਸ਼ ਹੈ। ਇਹ ਸਵਾਲ ਆਪਣੇ ਆਪ 'ਚ shiromani akali dal ਦੇ ਪ੍ਰਧਾਨ ਨੂੰ ਵੀ ਸੋਚਣੇ ਚਾਹੀਦੇ ਨੇ। shiromani akali dal ਦੇ ਪ੍ਰਧਾਨ ਨੂੰ ਇਹ ਤਾਂ ਪਤਾ ਹੈ ਕਿ ਦੇਖੋ ਜੀ ਸਾਡੇ ਤਖਤ ਸਾਹਿਬਾਨਾਂ ਤੇ ਸੈਂਟਰ ਦਾ ਕਬਜ਼ਾ ਹੋ ਗਿਆ ਸੀ। shiromani ਕਮੇਟੀ ਦੇ ਪ੍ਰਧਾਨ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ SGPC ਦੀ ਸਥਿਤੀ, SGPC ਦੀ ਭੂਮਿਕਾ ਤੇ punjab ਦੇ ਲੋਕ ਕੀ ਸੋਚ ਰਹੇ ਨੇ ਜਿਨ੍ਹਾਂ ਨੇ ਵੋਟਾਂ ਪਾ ਕੇ SGPC ਦਾ ਪ੍ਰਬੰਧ ਚੁਣਿਆ ਸੀ। ਔਰ ਕਈ ਗੱਲਾਂ ਕੀਤੀਆਂ giani kuldeep singh gargaj ਨੇ ਵੀ। ਉਹਨਾਂ ਨੇ ਹਾਲਾਂਕਿ ਪ੍ਰਕਾਸ਼ ਸਿੰਘ badal ਨੂੰ ਯਾਦ ਕਰਦਿਆਂ ਇਹ ਕਿਹਾ ਕਿ ਭਾਵੇਂ ਵਿਰਾਸਤੀ ਮਾਰਗ ਹੈ, ਭਾਵੇਂ ਚੱਪੜ ਚਿੜੀ ਦੀ ਯਾਦਗਾਰ ਹੈ, ਭਾਵੇਂ ਸ਼ਾਮ ਸਿੰਘ ਅਟਾਰੀ ਵਾਲਾ ਦੀ ਯਾਦਗਾਰ ਹੈ ਜਾਂ punjab 'ਚ ਹੋਰ ਬਹੁਤ ਸਾਰੀਆਂ ਯਾਦਗਾਰਾਂ ਨੇ, ਪ੍ਰਕਾਸ਼ ਸਿੰਘ ਬਾਦਲ ਹੋਣੀ ਜਦੋਂ ਤਾਕਤ ਸੀ ਉਹਨਾਂ ਨੇ ਕੰਮ ਕੀਤੇ ਔਰ ਉਹਨਾਂ ਨੇ ਸਾਡੀ ਮੌਜੂਦਾ ਸਰਕਾਰ ਤੇ ਸਵਾਲ ਵੀ ਖੜਾ ਕੀਤਾ। ਉਹਨੂੰ ਭਾਵੇਂ ਅਸੀਂ punjab ਨਾਲ ਜੋੜ ਕੇ ਦੇਖ ਲਈਏ, ਭਾਵੇਂ ਕੇਂਦਰ ਨਾਲ ਜੋੜ ਕੇ ਦੇਖ ਲਈਏ। ਉਹ ਕਹਿੰਦੇ ਚਾਰ ਸੌ ਪੰਜਾਹ ਸਾਲਾ ਸ਼ਤਾਬਦੀ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਤਾ ਗੱਦੀ, ਚਾਰ ਸੌ ਪੰਜਾਹ ਸਾਲਾ ਸ਼ਤਾਬਦੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋਤੀ ਜੋਤ, ਉਹ ਕਹਿੰਦੇ ਲੰਘ ਕੇ ਗਿਆ। ਹੁਣ ਇਸ ਮੌਕੇ ਤੇ ਕਹਿੰਦੇ ਨਾ ਸਾਡੀ ਸੂਬੇ ਦੀ ਸਰਕਾਰ, ਨਾ ਸਾਡੀ ਕੇਂਦਰ ਦੀ ਸਰਕਾਰ, ਇਹਨੇ ਕੋਈ ਐਲਾਨ ਮਾਤਰ ਹੀ ਕੀਤਾ। ਉਹ ਕਹਿੰਦੇ ਗੋਇੰਦਵਾਲ ਸਾਹਿਬ ਦੀ ਇੱਕ ਸੜਕ ਨਹੀਂ ਬਣੀ। giani kuldeep singh gargaj ਨੇ gargaj ਉਹਨਾਂ ਨੇ ਕਈ ਗੱਲਾਂ ਕੀਤੀਆਂ, ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਸ਼ਖਸੀਅਤ ਸੀ ਉਹਦਾ ਜ਼ਿਕਰ ਕੀਤਾ ਔਰ ਬੀਬੀ ਹਰਸਿਮਰਤ ਕੌਰ ਬਾਦਲ ਦਾ ਉਚੇਚੇ ਤੌਰ ਤੇ ਜ਼ਿਕਰ ਕੀਤਾ। ਕਹਿੰਦੇ ਮੈਂ ਵੀ ਮਾਝੇ ਤੋਂ ਆਉਣਾ, ਬੀਬੀ ਹਰਸਿਮਰਤ ਕੌਰ ਬਾਦਲ ਵੀ ਮਾਝੇ ਤੋਂ ਨੇ, ਉਹ ਮੇਰੇ ਭੈਣ ਲੱਗੇ। ਤੇ ਕਹਿੰਦੇ ਜਿਹੜੀ ਇਹਨਾਂ ਨੇ ਗੱਲ ਪਾਰਲੀਮੈਂਟ 'ਚ ਕੀਤੀ ਹੈ, ਹੁਣ ਇੱਥੋਂ ਪੂਰੀ ਸਥਿਤੀ ਟਵਿਸਟ ਹੁੰਦੀ ਹੈ। giani kuldeep singh gargaj ਜਦੋਂ ਇਹ ਬੋਲ ਰਹੇ ਸੀ ਜਾਂ ਉਹਨਾਂ ਨੇ ਬੋਲਣਾ ਸੀ ਬੀਬੀ ਹਰਸਿਮਰਤ ਕੌਰ ਬਾਰੇ, ਕੁਝ ਕੁ ਪਲ ਪਹਿਲਾਂ ਕੁਝ ਕੁ ਪਲ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਨੂੰ ਕੋਈ ਸੱਜਣ ਆ ਕੇ ਮਿਲਦਾ ਹੈ, ਉਹਨਾਂ ਦੇ ਕੰਨ 'ਚ ਕੋਈ ਗੱਲ ਹੁੰਦੀ ਹੈ, ਇਹ ਤਸਵੀਰਾਂ 'ਚ ਦਿਖਦਾ ਹੈ। ਡਾਕਟਰ ਦਲਜੀਤ ਸਿੰਘ ਚੀਮਾ ਫਿਰ ਕੋਈ ਪਰਚੀ ਰੱਖ ਦਿੰਦੇ ਨੇ giani kuldeep singh gargaj ਉਹਨਾਂ ਦੇ ਅੱਗੇ। ਹੁਣ ਇਹ ਨਹੀਂ ਪਤਾ ਉਹ ਪਰਚੀ ਕਾਹਦੀ ਹੈ, giani kuldeep singh gargaj ਉਹਨਾਂ ਨੇ ਉਹ ਪੜ੍ਹੀ ਜਾਂ ਨਹੀਂ ਪੜ੍ਹੀ, ਉਹ ਕਾਹਦਾ ਸੀ ਉਹ, ਪਰ ਇਹ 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 ਇੱਕ ਉੱਥੇ ਸੀਨ ਬਣਿਆ ਵੀਡੀਓ 'ਚ। ਪਰ giani kuldeep singh gargaj ਕਹਿੰਦੇ ਨੇ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ ਦੇ ਵਿੱਚ ਜਿਹੜੀ ਧਾਰਾ ਪੱਚੀ ਬੀ ਦੀ ਗੱਲ ਕੀਤੀ ਹੈ, ਉਹ ਜਿੱਦਾਂ ਹੀ ਉਹ ਕਹਿੰਦੇ ਕਿ ਧਾਰਾ ਪੱਚੀ ਬੀ, ਸਾਡੀ ਮੰਗ ਇਹ ਹੈ ਕਿ ਸਿੱਖ ਧਰਮ ਨੂੰ ਧਾਰਾ ਪੱਚੀ ਅਮੈਂਡ ਕਰਕੇ ਮਾਨਤਾ ਦਿੱਤੀ ਜਾਵੇ, ਔਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹ ਮੰਗ ਉੱਥੇ ਚੱਕੀ ਪਾਰਲੀਮੈਂਟ ਦੇ ਵਿੱਚ, ਉਹਨਾਂ ਦੀ ਧਾਰਾ ਦਾ ਜਿਸ ਤਰ੍ਹਾਂ ਉਹ ਚਾਹੁੰਦੇ ਨੇ ਉਹਦਾ ਵਿਰੋਧ ਕੀਤਾ। ਉਹਨਾਂ ਦੇ ਕਹਿਣ ਦੇ ਭਾਵ ਮੈਂ ਸੁਣਾ ਰਿਹਾ। ਤੇ ਨਾਲ ਹੀ ਜੈਕਾਰਾ ਲੱਗ ਜਾਂਦਾ ਜਦੋਂ ਬੀਬੀ ਹਰਸਿਮਰਤ ਕੌਰ ਬਾਦਲ ਉਹਨਾਂ ਦੇ ਜਿਹੜੀ ਉਹਨਾਂ ਨੇ ਪਾਰਲੀਮੈਂਟ 'ਚ ਗੱਲ ਕੀਤੀ, giani kuldeep singh gargaj ਉਹਦਾ ਜ਼ਿਕਰ ਕਰਦੇ ਨੇ ਜਾਂ ਸ਼ਾਬਾਸ਼ ਦਿੰਦੇ ਨੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ। ਹੁਣ ਇਹਦਾ ਮਤਲਬ ਇਹ ਵੀ ਨਾਲ ਖੜਾ ਹੋ ਗਿਆ ਸੰਦੀਪ ਜੀ ਕਿ ਹੁਣ ਬੀਬੀ ਹਰਸਿਮਰਤ ਕੌਰ ਬਾਦਲ ਨੇ ਬੜੀ ਜ਼ੋਰ ਸ਼ੋਰ ਨਾਲ ਪਾਰਲੀਮੈਂਟ 'ਚ ਗੱਲ ਚੱਕੀ, ਤੇ ਜਦੋਂ ਨੌ ਮਾਸ ਦਾ ਰਿਸ਼ਤਾ ਰਿਹਾ, ਪ੍ਰਕਾਸ਼ ਸਿੰਘ ਬਾਦਲ ਸੀਗੇ ਸੱਤਾ 'ਚ, ਇੰਦਰ ਕੁਮਾਰ ਗੁਜਰਾਲ ਨਾਲ ਉਹਨਾਂ ਦੀ ਦੋਸਤੀ, ਰਾਜਨਾਥ ਸਿੰਘ ਨਾਲ ਦੋਸਤੀ ਜਦੋਂ ਪ੍ਰਧਾਨ ਸੀ, ਨਰਿੰਦਰ ਮੋਦੀ ਜੀ ਨਾਲ ਉਹਨਾਂ ਦਾ ਪਿਆਰ ਸਤਿਕਾਰ, ਮੋਦੀ ਸਾਹਿਬ ਉਹਨਾਂ ਦੇ ਪੈਰੀ ਹੱਥ ਲਾਉਂਦੇ ਸੀ ਉਹਨਾਂ ਦੇ ਅੰਤਿਮ ਸੰਸਕਾਰ 'ਚ। ਉਹ ਉਸ ਤੋਂ ਪਹਿਲਾਂ ਉਚੇਚੇ ਤੌਰ ਤੇ ਜਿਸ ਦਿਨ ਉਹ ਦੁਨੀਆ ਤੋਂ ਗਏ ਪ੍ਰਕਾਸ਼ ਸਿੰਘ ਬਾਦਲ, ਨਰਿੰਦਰ ਮੋਦੀ ਉਚੇਚੇ ਤੌਰ ਤੇ ਚੰਡੀਗੜ੍ਹ ਆਏ ਆਪਣੇ ਸਾਰੇ ਪ੍ਰੋਗਰਾਮ ਛੱਡ ਕੇ, ਬੀਜੇਪੀ ਦੀ ਲੀਡਰਸ਼ਿਪ ਆਈ। ਇਹਦਾ ਮਤਲਬ ਹੈ ਕਿ ਜਿੰਨੀ ਦੇਰ ਪ੍ਰਕਾਸ਼ ਸਿੰਘ ਬਾਦਲ ਸੱਤਾ 'ਚ ਰਹੇ ਬੀਜੇਪੀ ਦੇ ਨਾਲ ਜਾਂ ਇੰਦਰ ਕੁਮਾਰ ਗੁਜਰਾਲ ਵੇਲੇ, ਉਦੋਂ ਉਹ ਇਹ ਕਿਉਂ ਨਹੀਂ ਕਰਾ ਸਕੇ ਐਡੀ ਵੱਡੀ ਅਮੈਂਡਮੈਂਟ? ਹੁਣ ਬੀਬੀ ਹਰਸਿਮਰਤ ਕੌਰ ਬਾਦਲ ਅਗਰ ਪਾਰਲੀਮੈਂਟ 'ਚ ਇਹ ਗੱਲ ਚੱਕ ਰਹੇ ਨੇ, ਹੁਣ ਜਿਹੜਾ ਕੰਮ ਪ੍ਰਕਾਸ਼ ਸਿੰਘ ਬਾਦਲ ਨਹੀਂ ਕਰਾ ਸਕੇ, ਸੰਦੀਪ ਜੀ, ਹੁਣ ਜਿਸ ਹਿਸਾਬ ਨਾਲ ਕਿਹਾ ਜਾਂਦਾ ਨਾ ਕਿ ਪ੍ਰਕਾਸ਼ ਸਿੰਘ ਬਾਦਲ ਸੱਤਰ ਸਾਲ akali dal 'ਚ ਰਹੇ, ਉਹਨਾਂ ਤੋਂ ਵੱਡਾ ਅਕਾਲੀ ਲੀਡਰ ਕੋਈ ਨਹੀਂ ਹੋਇਆ। ਚਲੋ ਇਹ ਤਾਂ ਖੁੱਲ੍ਹ ਕੇ ਇਹ ਦਾਅਵਾ ਨਹੀਂ ਕਰਦੇ, ਪਰ ਤੁਸੀਂ ਸੰਦੀਪ ਜੀ ਅੰਦਾਜ਼ਾ ਲਾਓ ਕਿ ਜਿਹੜੀ ਗੱਲ ਪ੍ਰਕਾਸ਼ ਸਿੰਘ ਬਾਦਲ ਨਹੀਂ ਕਰਾ ਸਕੇ ਤੇ ਉਹ ਕਿਉਂ ਨਹੀਂ ਕਰਾ ਸਕੇ? ਕੀ ਉਹ ਇਹ ਨਹੀਂ ਕਰਾ ਸਕਦੇ ਸੀ? ਚਲੋ ਬੀਬੀ ਹਰਸਿਮਰਤ ਕੌਰ ਨੇ ਇਹ ਗੱਲ ਚੱਕੀ, akali dal ਹੁਣ ਇਹਨੂੰ ਮੁੱਦਾ ਬਣਾਵੇ ਔਰ ਇਹ ਮੰਗ ਮੰਨੀ ਜਾਣੀ ਚਾਹੀਦੀ ਹੈ। ਮੈਂ ਵੀ ਇਹਦੀ ਵਕਾਲਤ ਕਰਦਾ। ਹੁਣ ਇਹ ਮਾਮਲੇ ਕਿਉਂਕਿ ਪਾਰਲੀਮੈਂਟਾਂ ਦੇ ਨੇ, ਪਰ ਮੈਂ ਸ਼ਖਸੀਅਤ ਦੀ ਗੱਲ ਕਰਦਾ। ਪ੍ਰਕਾਸ਼ ਸਿੰਘ ਬਾਦਲ ਵੱਡੀ ਸ਼ਖਸੀਅਤ ਸੀ, ਆਪਸੀ ਭਾਈਚਾਰਾ ਬਣਾ ਕੇ ਰੱਖਦੇ ਸੀ, ਸਾਰੇ ਭਾਈਚਾਰਿਆਂ ਦੇ ਇੱਕ ਸੈਕੂਲਰ ਲੀਡਰ ਸੀ। ਜਿਵੇਂ ਮਨਮੋਹਨ ਸਿੰਘ ਹੈ, ਉਹ ਸਾਰੇ ਭਾਈਚਾਰਿਆਂ ਨੂੰ ਸਵੀਕਾਰ ਸੀ। ਜਿਵੇਂ ਡਾਕਟਰ ਅਬਦੁਲ ਕਲਾਮ ਹੈ, ਉਹ ਪੂਰੇ ਭਾਰਤ ਨੂੰ ਉਹਨਾਂ ਤੇ ਮਾਣ ਹੈ, ਉਹ ਸੈਕੂਲਰ ਸੀਗੇ। ਪ੍ਰਕਾਸ਼ ਸਿੰਘ ਬਾਦਲ ਵੀ ਸੈਕੂਲਰ ਸੀ। ਸੁਖਬੀਰ ਸਿੰਘ ਬਾਦਲ ਨੇ ਵੀ ਅਹਿਦ ਲਿਆ ਕਿ ਅਸੀਂ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਤੇ ਚੱਲਣਾ ਹੈ, punjab 'ਚ ਲਾਅ ਐਂਡ ਆਰਡਰ ਨਹੀਂ ਖਰਾਬ ਹੋਣ ਦੇਣਾ, ਭਾਈਚਾਰਾ ਨਹੀਂ ਖਰਾਬ ਹੋਣ ਦੇਣਾ। ਇਹ ਚੰਗੀ ਗੱਲ ਹੈ। ਪ੍ਰਕਾਸ਼ ਸਿੰਘ ਬਾਦਲ ਤੋਂ ਇਹ ਸਾਰੀਆਂ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਨੇ। ਪਰ ਮੈਨੂੰ ਇਹ ਲੱਗਦਾ ਸੰਦੀਪ ਜੀ, ਜੇ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਹੁੰਦੇ ਤੇ ਪ੍ਰਕਾਸ਼ ਸਿੰਘ ਬਾਦਲ ਨੇ ਆਪ ਪੰਜ ਮੈਂਬਰੀ ਕਮੇਟੀ ਅੱਗੇ ਪੇਸ਼ ਹੋ ਜਾਣਾ ਸੀ, ਪੰਜ ਸੱਤ ਮੈਂਬਰੀ ਕਮੇਟੀ ਕੋਲੇ ਚਲੇ ਜਾਣਾ ਸੀ।
ਫੇਰ ਤੇ ਪਹਿਲੇ ਦਿਨ ਤੋਂ ਹੀ ਡੱਲਾ ਸਾਹਿਬ ਉਹਨਾਂ ਨੇ ਭਰਤੀ ਪੰਜ ਮੈਂਬਰੀ ਕਮੇਟੀ ਤੋਂ ਕਰਾਣੀ ਸੀ, ਉਹਨਾਂ ਨੇ ਕਹਿਣਾ ਸੀ ਆਓ ਇਕੱਠੇ ਹੀ ਚੱਲਦੇ ਹਾਂ।
ਜਦਕਿ ਮੌਜੂਦਾ ਪੰਜ ਮੈਂਬਰੀ ਕਮੇਟੀ ਤਾਂ ਚਲੋ ਤਾਂ ਆਈ ਨਾ, ਧਾਮੀ ਸਾਹਿਬ ਅਸਤੀਫਾ ਦੇ ਗਏ, ਬਡੂੰਗਰ ਜਿਹੜੇ ਕਿਰਪਾਲ ਸਿੰਘ ਬਡੂੰਗਰ ਅਸਤੀਫਾ ਦੇ ਗਏ। ਜੇ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਹੁੰਦੇ ਤੇ ਉਹਨਾਂ ਨੇ ਜਿਸ ਦਿਨ ਸੱਤ ਮੈਂਬਰੀ ਕਮੇਟੀ ਦਾ ਹੁਕਮ ਹੋਇਆ, ਤੇ ਪ੍ਰਕਾਸ਼ ਸਿੰਘ ਬਾਦਲ ਦੀ ਸ਼ਖਸੀਅਤ ਇਹ ਸੀ, ਉਹਨਾਂ ਨੇ ਠੀਕ ਹੈ ਕਈ ਫੈਸਲੇ ਪ੍ਰਕਾਸ਼ ਸਿੰਘ ਬਾਦਲ ਦੇ ਚੰਗੇ ਵੀ ਨੇ, ਕਈ ਫੈਸਲੇ ਉਹ ਕਰਵਾ ਨਹੀਂ ਸਕੇ।
ਬਿਲਕੁਲ
ਠੀਕ ਹੈ ਕਿ ਪੰਜ ਸਿੰਘ ਸਾਹਿਬਾਨਾਂ ਨੇ ਉਸ ਦਿਨ ਜਦੋਂ ਹੁਕਮ ਸੁਣਾਇਆ, ਉਹਨਾਂ ਦਾ ਫਖਰੇ ਕੌਮ ਉਹ ਰੱਦ ਕਰਤਾ।
ਹਰ ਪੋਲੀਟੀਕਲ ਸ਼ਖਸੀਅਤ ਦੇ ਨਾਲ ਬਹੁਤ ਚੀਜ਼ਾਂ ਚੰਗੀਆਂ, ਬਹੁਤ ਚੀਜ਼ਾਂ ਵਿਵਾਦਾਂ ਵਾਲੀਆਂ ਹੁੰਦੀਆਂ, ਪਰ ਇਸ ਮਾਮਲੇ 'ਚ ਇਸ ਮਾਮਲੇ 'ਚ ਅਗਰ ਸੱਤ ਮੈਂਬਰੀ ਕਮੇਟੀ ਉਹਨਾਂ ਦੇ ਵੇਲੇ ਬਣਦੀ ਤੇ ਮੈਨੂੰ ਲੱਗਦਾ ਪ੍ਰਕਾਸ਼ ਸਿੰਘ ਬਾਦਲ ਨੇ ਸੱਤ ਮੈਂਬਰੀ ਕਮੇਟੀ ਕੋਲੇ ਚਲੇ ਜਾਣਾ ਸੀ, ਤੇ ਹੁਣ ਵਾਲੀ ਲੀਡਰਸ਼ਿਪ ਨੇ ਸੱਤ ਮੈਂਬਰੀ ਕਮੇਟੀ ਨੂੰ ਬਿਲਕੁਲ ਨਹੀਂ ਸੱਦਿਆ। shiromani akali dal ਦੀ ਵਰਕਿੰਗ ਕਮੇਟੀ ਨੇ ਸੱਤ ਮੈਂਬਰੀ ਕਮੇਟੀ ਨੂੰ ਮੀਟਿੰਗ ਲਈ ਨਹੀਂ ਸੱਦਿਆ, ਜਿਹਦੇ ਆਪਣੇ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਨੇ shiromani akali dal ਦੇ, ਔਰ ਆਪਣੇ ਤੌਰ ਤੇ ਉਹਨਾਂ ਨੇ ਠੀਕ ਹੈ ਨਵੀਆਂ ਆਬਜ਼ਰਵਰ ਲਾ ਤੇ ਤੇ ਭਰਤੀ ਦਾ ਪ੍ਰੋਸੈਸ ਸ਼ੁਰੂ ਕਰਤਾ, ਉਹ ਗੱਲ ਠੀਕ ਹੈ, ਇਹਨਾਂ ਨੇ ਕੀਤਾ, ਠੀਕ ਹੈ, ਇਹਨਾਂ ਨੇ ਉਹਨਾਂ ਨੂੰ ਵੀ ਮੈਂਬਰ ਪਾਇਆ ਇੱਕ ਦੋ ਵਿਅਕਤੀਆਂ ਨੂੰ, ਇਆਲੀ ਨੂੰ ਆਬਜ਼ਰਵਰ ਦੇ ਤੌਰ ਤੇ ਡਿਊਟੀ ਲਾਈ, ਧਾਮੀ ਸਾਹਿਬ ਦੀ ਲਾਈ,
ਸਾਰਿਆਂ ਦੀ ਲਾਈ ਸੀ, ਗੁਰਪ੍ਰਤਾਪ ਵਡਾਲਾ ਦੀ ਵੀ ਲਗਾਈ ਸੀ, ਸੰਤਾ ਸਿੰਘ ਉਮੈਦਪੁਰੀ ਦੀ ਲਗਾਈ ਸੀ, ਡਿਊਟੀ ਸਾਰਿਆਂ ਦੀ ਲਗਾਈ ਗਈ ਸੀ।
ਉਹ ਨਹੀਂ ਗਏ। ਸੋ ਇਹਦਾ ਮਤਲਬ ਹੈ, ਮੇਰੇ ਕਹਿਣ ਦਾ ਮਤਲਬ ਹੈ ਵੀ ਕੀ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਅੱਜ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕੀਤਾ, ਕੀ ਸੁਖਬੀਰ ਸਿੰਘ ਬਾਦਲ ਸਿਆਸੀ ਤੌਰ ਤੇ ਪ੍ਰਕਾਸ਼ ਸਿੰਘ ਬਾਦਲ ਦੀ ਪੋਲੀਟੀਕਲ ਵਿਰਾਸਤ ਨੂੰ ਅੱਗੇ ਤੋਰ ਸਕਣਗੇ?
ਬਿਲਕੁਲ।
ਹੁਣ ਪ੍ਰਕਾਸ਼ ਸਿੰਘ ਬਾਦਲ ਦੇ ਮਤਭੇਦ ਹੋਏ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ, ਟੁੱਟ ਗਈ, ਉਹਨਾਂ ਨੇ ਫੇਰ ਏਕਤਾ ਕੀਤੀ। ਪ੍ਰੇਮ ਸਿੰਘ ਚੰਦੂਮਾਜਰਾ ਨਾਲ ਮਤਭੇਦ ਹੋਏ, ਫੇਰ ਏਕਤਾ ਹੋਈ। ਮਹੇਸ਼ਇੰਦਰ ਸਿੰਘ ਗਰੇਵਾਲ ਟੌਹੜਾ ਸਾਹਿਬ ਨਾਲ ਚਲੇ ਗਏ ਸੀ, ਹੁਣ ਉਹ ਬਾਦਲ ਸਾਹਿਬ ਨਾਲ ਆ ਗਏ ਸੀ। ਤੁਸੀਂ ਵੇਖੋ ਜਿਹੜੇ ਜਥੇਦਾਰ ਜਗਦੇਵ ਸਿੰਘ ਤਲਵੰਡੀ, ਉਹਨਾਂ ਨਾਲ ਵਿਗੜੀ, ਫੇਰ ਏਕਤਾ ਹੋਈ। ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਗਿਣਤੀ ਲੋਕਾਂ ਨਾਲ ਕਿਤੇ ਨਾ ਕਿਤੇ ਏਕਤਾ ਕਰ ਲਈ ਸੀ। ਔਰ ਜਦੋਂ ਹੁਣ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ ਕਿ ਦਾਗੀ ਬਾਗੀ ਸਭ ਇਕੱਠੇ ਹੋ, ਏਕਤਾ ਕਰੋ, ਕੀ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਜਿਹੜੇ ਕਾਰਜਕਾਰੀ ਪ੍ਰਧਾਨ ਸੀ, ਕੀ ਉਹਨਾਂ ਨੇ ਦੂਸਰੀ ਧਿਰ ਦੇ ਲੋਕਾਂ ਨੂੰ ਨਾਲ ਲੈ ਕੇ ਚੱਲੇ? ਬਲਕਿ ਇਹ ਜ਼ਰੂਰ ਕਿਹਾ ਗਿਆ ਸ਼ੁਰੂ ਦੇ ਵਿੱਚ, ਬਾਅਦ ਦੇ ਵਿੱਚ ਜਦੋਂ ਜਦੋਂ ਭਰਤੀ ਸ਼ੁਰੂ ਹੋ ਗਈ ਉਸ ਤੋਂ ਬਾਅਦ ਸੱਦੇ ਜ਼ਰੂਰ ਲੱਗੇ ਜਾਂ ਭਰਤੀ ਸ਼ੁਰੂ ਹੋਣ ਵਾਲੀ ਸੀ ਵੀ ਆਪਾਂ ਸਾਰੇ ਆ ਜਾਓ, ਮਿਲ ਜੁਲ ਕੇ ਚੱਲੀਏ। ਭੂੰਦੜ ਸਾਹਿਬ ਦੀਆਂ ਆਪਾਂ ਸਟੇਟਮੈਂਟਾਂ ਦੇਖੀਆਂ ਨੇ, ਪਰ ਕੀ ਉਹਨਾਂ ਨੇ ਉਹਨਾਂ ਨੂੰ ਸੱਦਿਆ? ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਜਦੋਂ ਸਾਰਿਆਂ ਨੇ ਧਾਰਮਿਕ ਸਜ਼ਾਵਾਂ ਭੁਗਤ ਲੀਆਂ ਵੀ ਬੀਬੀ ਜਗੀਰ ਕੌਰ ਜੀ ਆਓ, ਵਡਾਲਾ ਸਾਹਿਬ ਤੁਸੀਂ ਆਓ, ਸਾਰੇ ਲੋਕ ਆਓ, ਆਪਾਂ ਬਹਿ ਕੇ ਇਕੱਠੇ ਅੱਗੇ ਵਧੀਏ, ਕੀ ਕੋਈ ਸਾਂਝੀ ਮੀਟਿੰਗ ਹੋਈ? ਮਤਲਬ ਵੀ ਕੀ ਪ੍ਰਕਾਸ਼ ਸਿੰਘ ਬਾਦਲ ਦੀ ਆਈਡੀਓਲੋਜੀ ਨੂੰ ਇਨ ਬਿਨ shiromani akali dal ਦੀ ਹੁਣ ਦੀ ਲੀਡਰਸ਼ਿਪ ਅੱਗੇ ਵਧਾਏਗੀ? ਇਹਦੇ ਤੇ ਵੀ ਸਵਾਲ ਨੇ। ਸੋ ਇਸ ਕਰਕੇ ਠੀਕ ਹੈ, ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੇ ਵਿੱਚ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਆਪਣੀ ਸਿਆਸਤ ਕੀਤੀ, ਇਹ ਚੰਗੀ ਗੱਲ ਹੈ। ਪਰ ਪ੍ਰਕਾਸ਼ ਸਿੰਘ ਬਾਦਲ ਵੀ ਜਿੰਨਾ ਸਮਾਂ ਉਹਨਾਂ ਕੋਲੇ ਪ੍ਰਧਾਨ ਮੰਤਰੀਆਂ ਦੇ ਨਾਲ ਉਹ ਰਹੇ, ਜਿੰਨਾ ਉਹਨਾਂ ਦਾ ਕੱਦ ਸੀ, ਜਿੰਨਾ ਉਹਨਾਂ ਦੀ ਉਮਰ ਸੀ, ਉਹ ਬਹੁਤ ਸਾਰੇ ਅਜਿਹੇ ਫੈਸਲੇ ਸੀ ਜਿਹੜੇ ਕਰਵਾ ਸਕਦੇ ਸੀ, ਜਿਹੜੇ ਸਾਨੂੰ ਸੰਘਰਸ਼ ਕਰਦੇ ਵੀ ਨਹੀਂ ਨਜ਼ਰ ਆਏ ਉਹਨਾਂ ਫੈਸਲਿਆਂ ਤੇ। ਜਦੋਂ ਸੱਤਾ 'ਚ ਰਹੇ, ਜਦੋਂ ਕੇਂਦਰ ਨਾਲ ਸੱਤਾ 'ਚ ਰਹੇ, punjab 'ਚ ਮੁੱਖ ਮੰਤਰੀ ਰਹੇ। ਉਹ ਠੀਕ ਹੈ, sukhbir badal ਕਹਿੰਦੇ ਵੀ ਜਦੋਂ ਪ੍ਰਕਾਸ਼ ਸਿੰਘ badal ਜਾਂਦੇ ਸੀ ਤੇ ਮਨਮੋਹਨ singh ਹੋਣੀ ਛੱਡਣ ਆਉਂਦੇ ਸੀ ਉਹਨਾਂ ਨੂੰ। ਪ੍ਰਕਾਸ਼ ਸਿੰਘ badal ਦੀ ਉਮਰ ਮਨਮੋਹਨ singh ਤੋਂ ਵੱਡੀ ਸੀ ਔਰ ਦੇਸ਼ ਦਾ ਕੋਈ ਵੀ ਲੀਡਰ ਪ੍ਰਕਾਸ਼ ਸਿੰਘ badal ਤੋਂ ਛੋਟਾ ਹੈ ਔਰ ਸਾਰਿਆਂ ਦਾ ਸਤਿਕਾਰ ਦੇਣਾ ਬਣਦਾ ਸੀ ਔਰ ਦਿੱਤਾ ਵੀ। ਔਰ ਪ੍ਰਕਾਸ਼ ਸਿੰਘ badal ਆਪਣੇ ਸੁਭਾਅ ਦੇ ਤੌਰ ਤੇ ਸਾਰਿਆਂ ਦਾ ਸਤਿਕਾਰ ਲੈਂਦੇ ਵੀ ਰਹੇ ਨੇ। ਪ੍ਰਕਾਸ਼ ਸਿੰਘ badal ਦੀ ਸ਼ਖਸੀਅਤ ਵੱਡੀ ਰਹੀ ਹੈ, ਬਾਵਜੂਦ ਇਸ ਦੇ ਉਹ ਫੈਸਲੇ ਧਾਰਾ ਪੱਚੀ ਹੱਲ ਕਰਾ ਸਕੇ, ਪਾਣੀਆਂ ਦਾ ਮਸਲਾ ਹੱਲ ਕਰਾ ਸਕੇ, ਚੰਡੀਗੜ੍ਹ ਸਾਡੀ ਰਾਜਧਾਨੀ ਸਾਨੂੰ ਦਵਾ ਸਕੇ, ਜਦਕਿ ਉਹਨਾਂ ਦਾ ਆਪਣਾ ਦਫ਼ਤਰ ਮੁੱਖ ਮੰਤਰੀ ਦਾ ਚੰਡੀਗੜ੍ਹ ਸੀ। ਜਿਹੜਾ ਮੁੱਖ ਮੰਤਰੀ ਪੰਜ ਵਾਰ ਬਣਿਆ ਹੋਵੇ, ਉਹ ਘੱਟੋ ਘੱਟ ਆਪਣਾ ਜਿੱਥੇ ਦਫ਼ਤਰ ਹੈ ਜਿਸ ਰਾਜਧਾਨੀ 'ਚ, ਉਹਨੂੰ punjab ਨੂੰ ਅਗਰ ਦਵਾ ਦਿੰਦਾ। ਔਰ ਪ੍ਰਕਾਸ਼ ਸਿੰਘ badal ਦੀ ਮਰਜ਼ੀ ਬਿਨਾਂ ਕਈ ਵਾਰੀ ਇਹੋ ਜਿਹਾ ਮੌਕਾ ਆਇਆ, ਅਗਰ akali dal ਸਮਰਥਨ ਨਾ ਕਰਦਾ, ਕੇਂਦਰ 'ਚ ਸਰਕਾਰਾਂ ਨਹੀਂ ਸੀ ਬਣਨੀਆਂ। ਸੋ ਅਗਰ akali dal ਉਦੋਂ ਆਪਣੀ ਇਹ ਕਹਿ ਦਿੰਦਾ ਵੀ ਨਹੀਂ, ਅਸੀਂ ਸਾਡੀ ਸਰਕਾਰ ਟੁੱਟਦੀ ਹੈ, ਸਾਡੀ ਕੇਂਦਰ 'ਚ ਸਰਕਾਰ ਨਹੀਂ ਆਉਂਦੀ, ਪਰ ਸਾਡੀਆਂ ਇਹ ਮੰਗਾਂ punjab ਦੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਫੇਰ ਅਸੀਂ ਸਮਝੌਤੇ ਕਰਾਂਗੇ, ਇਹ ਫੇਰ ਸਮਝੌਤੇ ਹੋਣੇ ਸੀ ਔਰ ਅੱਜ ਫੇਰ ਪ੍ਰਕਾਸ਼ ਸਿੰਘ badal ਦੇ ਬੁੱਤ ਲੱਗੇ ਹੋਣੇ ਸੀ punjab 'ਚ। ਸੋ ਇਹ ਜਿਹੜੀ ਕਮੀ ਰਹਿ ਗਈ, ਇਹ ਇਸੇ ਕਰਕੇ ਰਹਿ ਗਈ ਕਿ ਉਹ ਬਹੁਤ ਸਾਰੀਆਂ ਮੰਗਾਂ ਅੜ ਕੇ ਮਨਵਾ ਸਕਦੇ ਸੀ, ਉਹ ਅੜੇ ਨਹੀਂ। ਸੋ ਬਾਕੀ ਹੁਣ ਦੀ ਲੀਡਰਸ਼ਿਪ ਅਗਰ ਅੜਨ ਲੱਗ ਜੇ, ਸਿੱਖ ਜੇ, ਜਿਵੇਂ ਬੀਬੀ ਹਰਸਿਮਰਤ ਕੌਰ badal ਨੇ ਪੱਚੀ ਧਾਰਾ ਤੇ ਪਾਰਲੀਮੈਂਟ 'ਚ ਗੱਲ ਕੀਤੀ ਹੈ, ਅਗਰ ਹੁਣ ਵੀ akali dal ਅੜਨ ਲੱਗ ਜੇ punjab ਦੀਆਂ ਮੰਗਾਂ ਤੇ, ਸਿੱਖ ਭਾਈਚਾਰੇ ਦੀਆਂ ਮੰਗਾਂ ਤੇ, ਤੇ ਏਕਤਾ ਬਣਾ ਕੇ ਏਕਤਾ ਬਣਾ ਕੇ ਤੇ ਫਿਰ punjab ਦੇ ਫਾਇਦੇ ਦੀ ਪੋਲਿਟਿਕਸ ਅੱਗੇ ਹੋ ਸਕਦੀ ਹੈ। ਪਰ ਇਹ ਤਾਂ ਹੁਣ ਵਕਤ ਦੱਸੂਗਾ ਕਿ ਆਉਣ ਵਾਲੇ ਸਮੇਂ 'ਚ ਸਿਆਸਤ ਜਾਂਦੀ ਕਿਸ ਪਾਸੇ ਆ। ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਉਹ ਆਪਣੇ ਸੁਝਾਅ, ਆਪਣਾ ਤਰਕ ਸਾਡੇ ਨਾਲ ਸਾਂਝਾ ਕਰਨ, ਅਸੀਂ ਉਹਨਾਂ ਦੇ ਵਿਚਾਰ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।